ਪਹਿਲਾਂ ਜਾਣਕਾਰੀ ਦੇ ਦਈਏ ਕਿ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਬਾਰਾਂ ਦਸ ਦੋ ਹਜ਼ਾਰ ਚੌਵੀ ਨੂੰ ਬਿਜਲੀ ਵਿਭਾਗ ਪਾਵਰ ਸਕੱਤਰ ਪੰਜਾਬ ਦੇ ਵੱਲੋਂ ਸਾਰੇ ਡੀਸੀਆਂ ਨੂੰ, ਡੀਸੀ ਸਾਹਿਬਾਨ ਨੂੰ ਜਿਹੜੇ ਹੈ ਉਹ ਲੈਟਰ ਦਿੱਤ ਕੱਢਿਆ ਗਿਆ ਸੀ ਕਿ ਜਿਹਦੇ ਵਿੱਚ ਬਿਜਲੀ ਬੋਰਡ ਦੇ ਜਿਹੜੇ ਕਰਮਚਾਰੀ ਹੈ, ਕ੍ਰਿਟੀਕਲ ਕਰਮਚਾਰੀ, ਜਿਹਦੇ ਵਿੱਚ ਟੈਕਨੀਕਲ ਸਟਾਫ ਹੁੰਦਾ ਹੈ, ਜਿਨ੍ਹਾਂ ਦੀ ਡਿਊਟੀ ਜਿਹੜੀ ਹੈ ਚੌਵੀ ਘੰਟੇ ਹੈ, ਉਹਨਾਂ ਨੂੰ ਛੋਟ ਦਿੱਤੀ ਗਈ ਸੀ। ਐਤਕੀ ਫਿਰ ਜਿਹੜਾ ਹੈ ਡੀਸੀ ਸਾਹਿਬ ਦੇ ਵੱਲੋਂ ਅਸੀਂ ਜਦੋਂ ਉਹਨਾਂ ਨੂੰ ਜਾ ਕੇ ਮਿਲੇ ਆ ਛੱਬੀ ਨੌ ਨੂੰ, ਉਨੱਤੀ ਤਰੀਕ ਨੂੰ ਇੱਕ ਲੈਟਰ ਆਉਂਦਾ ਹੈ ਡੀਸੀ ਸਾਹਿਬ ਦੇ ਵੱਲੋਂ ਐਕਸੀਅਨ ਸਾਹਿਬ ਨੂੰ ਕਿ ਇਹ ਜਿਹੜੇ ਕ੍ਰਿਟੀਕਲ ਕਰਮਚਾਰੀ, ਇਹਨਾਂ ਦੀ ਡਿਊਟੀਆਂ ਕੱਟ ਦਿੱਤੀਆਂ ਜਾਣ। ਪਰ ਸਾਡੇ ਐਕਸੀਅਨ ਸਾਹਿਬ ਪਤਾ ਨਹੀਂ ਕਿੰਨਾ ਕੁ ਆਪਣੇ ਆਪ ਨੂੰ ਇਹ ਸਮਝਦੇ ਆ ਕਿ ਨਾ ਉਹ ਪ- ਜਿਹੜਾ ਪਾਵਰ ਸਕੱਤਰ ਪੰਜਾਬ ਦਾ ਲੈਟਰ ਹੈ ਉਹਨੂੰ ਮੰਨ ਰਹੇ ਆ, ਨਾ ਡੀਸੀ ਸਾਹਿਬ ਦੇ ਦ- ਅ, ਜਿਹੜੇ ਲੈਟਰ ਨੂੰ ਮੰਨ ਰਹੇ ਆ। ਇੱਕ ਚੀਫ ਸਾਹਿਬ ਦੇ ਵੱਲੋਂ ਵੀ ਇੱਕ ਲੈਟਰ ਉਹਨਾਂ ਨੇ ਭੇਜਿਆ ਕਿ ਐਸਸੀ ਜਿਹੜੇ ਹੈ ਜਾਂ ਐਕਸੀਅਨ ਆਪਣੇ ਲੈਵਲ ਤੇ ਜਾ ਕੇ ਡੀਸੀ ਕੋਲੇ ਇਹ ਡਿਊਟੀਆਂ ਕਟਾਉਣ, ਪਰ ਕਿਸੇ ਨੂੰ ਅ, ਕਿਸੇ ਅਫੀਸਰ ਸਾਹਿਬਾਨ ਦੇ ਇਹ ਜਿਹੜੇ ਹੈ ਉਹਨਾਂ ਨੂੰ ਪੱਤਰਾਂ ਨੂੰ ਨਹੀਂ ਮੰਨ ਰਹੇ ਔਰ ਆਪਣਾ ਅੜੀਅਲ ਵਤੀਰਾ ਇਹਨਾਂ ਨੇ ਬਣਾਇਆ ਹੋਇਆ ਹੈ। ਆਪਣੇ ਜਿਹੜਾ ਇਹਨਾਂ ਦੇ ਨਾਲ ਜਿਹੜਾ ਹੈ ਦਫ਼ਤਰੀ ਸਟਾਫ ਹੈ, ਉਹਦੇ ਨਾਲ ਮਿਲ ਕੇ ਇਹ ਜਿਹੜਾ।